ਰੇਲਵੇ ਬਾਰੇ ਬਹੁਤ ਸਾਰੇ ਲੋਕ ਬੋਲਦੇ ਨੇ, ਪਰ ਕਿਤੇ ਨਾ ਕਿਤੇ ਰੇਲਵੇ ਨੇ ਤਰੱਕੀ ਵੀ ਕੀਤੀ ਹੈ। ਟੈਕਨੋਲਜੀ ਦੇ ਨਾਲ ਨਾਲ ਜਿਹੜੀਆਂ ਸਾਰੀਆਂ ਸੁਵਿਧਾਵਾਂ ਗੱਡੀਆਂ ਦੇ ਵਿੱਚ ਵੀ ਮਿਲਣ ਲੱਗ ਗਈਆਂ। ਤੇ ਦੋਸਤੋ, ਕਹਿੰਦੇ ਵੰਦੇ ਭਾਰਤ ਗੱਡੀ ਦਾ ਗੱਡੀ ਉਸ ਦਾ ਟਾਇਲਟ ਵੀ ਲਗਜ਼ਰੀ ਬਣਾ ਦਿੱਤਾ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਪਈ ਆ, ਵੀਡੀਓ ਦੇਖ ਲਿਓ, ਚਲਦੀ ਚਲਦੀ ਸ਼ੇਅਰ ਕਰ ਦਿਓ ਤੇ ਆਪਣੀ ਰਾਏ ਜਿਹੜੀ ਆ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰ ਦਿਓ ਕਿ ਟੈਕਨੋਲਜੀ ਨੇ ਤਰੱਕੀ ਤਾਂ ਕੀਤੀ ਤੇ ਨਾਲ ਨਾਲ ਜਿਹੜੀਆਂ ਸੁਵਿਧਾਵਾਂ ਨੇ ਉਹ ਲੋਕਾਂ ਨੂੰ ਚਾਹੇ ਮਹਿੰਗੀਆਂ ਤਾਂ ਮਿਲਦੀਆਂ ਨੇ, ਪਰ ਸੁਵਿਧਾਵਾਂ ਵੀ ਵੱਖਰੀਆਂ ਨੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ।
ये है भाई साहब वंदे भारत एक्सप्रेस का वॉशरूम और इसको इतना ज़्यादा हाईटेक बना दिया है कि कॉमन लोग इसके अंदर कैसे जाए, कैसे खोले, उसमें भी कंफ्यूज हो जा रहे हैं। तो देखिए भाई, यहाँ पे खोलने के लिए बटन दिया हुआ है, कोई लोग इसे दबाते हैं, इसे दबाते हैं, लेकिन इसे ओपन करने के लिए ये देखिए, ये खुल गया।
ਲਓ ਜੀ, ਓਪਨ ਕਰਨ ਦੇ ਲਈ ਵੀ ਬਟਨ ਲੱਗਿਆ ਹੈ ਤੇ ਆਟੋਮੈਟਿਕ ਹੁੰਦਾ ਸਾਰਾ ਸਿਸਟਮ।
और अंदर आने के बाद जो है क्लोज करने के लिए ये बटन दिया हुआ है, लगा दीजिए, क्लोज हो गया और कुंडी फंसा दीजिए।
ਦੇਖੋ,
और ये देखिए कितना ज़्यादा हाईटेक बना दिया है, स्पेस देखिए कितना ज़्यादा है नीचे। और वेस्टर्न स्टाइल में टॉयलेट यहाँ पे दिया हुआ है, बेसिन है और यहाँ पे हैंड वॉश है। और हाथ वगैरह धोने के बाद यहाँ पे जो है
ਲਓ ਜੀ, ਮਸ਼ੀਨਾਂ ਦੇਖੋ ਤੁਸੀਂ, ਹੱਥ ਸੁਕਾਉਣ ਤੱਕ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ।
हॉट एयर दिया हुआ है हाथ को सुखाने के लिए। तो इस वॉशरूम को इतना ज़्यादा मतलब हाईटेक बना दिया है कि लोग इसको खोलने में भी कंफ्यूज हो जा रहे हैं।
ਲਓ ਜੀ, ਬੰਦੇ ਨੇ ਜਾਣਕਾਰੀ ਤਾਂ ਦੇਤੀ ਵੀ ਹਾਈਟੈਕ ਚੀਜ਼ਾਂ ਨੇ ਜਿਹੜੀਆਂ ਗੱਡੀ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਵੰਦੇ ਭਾਰਤ ਟ੍ਰੇਨ ਹੈ। ਤੇ ਦੋਸਤੋ, ਚਰਚਾ ਛਿੜਦੀ ਹੈ ਜਦੋਂ ਰੇਲਵੇ ਦੀ ਤਾਂ ਬੜੇ ਲੋਕ ਲਾਹਨਤਾਂ ਪਾਉਂਦੇ ਆ ਕਿ ਰੇਲਵੇ ਕੰਮ ਨਹੀਂ ਕਰ ਰਹੀ ਜਾਂ ਰੇਲਵੇ ਦੀਆਂ ਸੁਵਿਧਾਵਾਂ ਸਹੀ ਨਹੀਂ। ਤਾਂ ਜਿੱਥੇ ਟੈਕਨੋਲਜੀ ਦੇ ਨਾਲ ਨਾਲ ਰੇਲਵੇ ਨੇ ਵੀ ਤਰੱਕੀ ਕੀਤੀ ਹੈ ਤਾਂ ਉਹ ਤਰੱਕੀ ਵਾਲੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਕਿ ਸੁਵਿਧਾਵਾਂ ਜਦੋਂ ਦਿੱਤੀਆਂ ਜਾਂਦੀਆਂ ਤਾਂ ਉਹ ਹਾਈਟੈਕ ਵੀ ਹੋ ਸਕਦੀਆਂ ਨੇ। ਤਾਂ ਦੋਸਤੋ, ਕਹਿ ਸਕਦੇ ਹਾਂ ਵੀ ਥੋੜਾ ਖਰਚਾ ਜ਼ਰੂਰ ਵੱਧ ਹੋ ਜਾਂਦਾ ਵੰਦੇ ਭਾਰਤ ਦੇ ਵਿੱਚ, ਪਰ ਸੁਵਿਧਾਵਾਂ ਹਾਈਟੈਕ ਮਿਲ ਰਹੀਆਂ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।